ਅ, ਪ੍ਰਿੰਕਲ ਬਾਈ, ਪਹਿਲਾਂ ਬਹੁਤ ਤੁਹਾਡਾ ਤੇ Honey Sethi ਦਾ ਵਿਵਾਦ ਚੱਲਿਆ, ਹੁਣ ਸਮਝੌਤਾ ਹੋ ਗਿਆ। ਕਿਹੜੀਆਂ ਸ਼ਰਤਾਂ ਸ਼ੁਰਤਾਂ ਰੱਖ ਕੇ ਕੋਈ ਸਮਝੌਤਾ ਹੋਇਆ?
ਵੀਰੇ, ਕੋਈ ਸ਼ਰਤ ਨਹੀਂ ਰੱਖੀ। ਦੇਖੋ, ਉਹਨੂੰ ਗੁੰਮਰਾਹ ਕਰਕੇ ਕੁਝ ਬੰਦੇ ਜਦੋਂ ਮੇਰੀ ਅਰੈਸਟ ਲੁਧਿਆਣੇ ਉੱਥੇ ਲੈ ਆਏ।
ਠੀਕ ਹੈ।
ਉਹ ਸੋਸ਼ਲ ਮੀਡੀਆ ਤੇ ਇਨਫਲੂਐਂਸਰ ਹੈ, ਉਹਨੂੰ ਅੱਗੇ ਕਰਕੇ ਮੇਰੇ ਖਿਲਾਫ ਬੁਲਵਾਇਆ ਗਿਆ ਮਾੜਾ ਚੰਗਾ ਜੋ ਵੀ।
ਠੀਕ ਹੈ ਜੀ।
ਠੀਕ ਹੈ, ਜਦੋਂ ਦੋ ਭਰਾ ਬੈਠਦੇ ਆ, ਬੰਦਾ ਵਿੱਚ ਬੈਠਾ ਸੀ, ਮੈਂ ਕਿਹਾ ਕਾਕਾ ਦੱਸ ਕਿਹੜੀਆਂ ਮੇਰੇ ਫੋਨ ਚੋਂ ਫਿਲਮਾਂ ਨਿਕਲ ਗਈਆਂ, ਕਿਹੜੇ ਮੈਂ ਲੋਕ ਬਲੈਕਮੇਲ ਕੀਤੇ, ਲਿਆ ਬੰਦੇ ਸਾਹਮਣੇ। ਚਲੋ, ਜੋ ਉਹਨੂੰ ਸਿਖਾਇਆ ਹੋਇਆ ਸੀ ਉਹ ਉਹਨੇ ਬੋਲਤਾ।
ਠੀਕ ਹੈ ਜੀ।
ਮੇਰਾ ਉਹਦੇ ਨਾਲ ਇੱਕੋ ਹੀ ਗਿਲਾ ਸੀ, ਜਿਹੜੀ ਮੈਡਮ ਦੇ ਮੈਂ ਕੋਈ ਓਹਲਾ ਨਹੀਂ ਰੱਖਣਾ, ਮੇਰੀ ਫਰੈਂਡ ਆ ਉਹ, ਪੰਜਾਬੀ ਚ ਸਹੇਲੀ ਕਹਿ ਦਿੰਦੇ ਆ, ਇੰਗਲਿਸ਼ ਚ ਗਰਲਫ੍ਰੈਂਡ ਕਹਿ ਦਿੰਦੇ ਆ।
ਹੂੰ।
ਉਹਦੇ ਮੇਰੇ ਪਿੱਛੇ ਗੋਲੀਆਂ ਲੱਗੀਆਂ, ਤਿੰਨ ਗੋਲੀਆਂ, ਤੁਸੀਂ ਸਾਰਿਆਂ ਨੇ ਕਵਰ ਕੀਤਾ।
ਜੀ।
ਇਹਦੇ ਇਹਨੇ ਉਹਦੇ ਬਾਰੇ ਭੱਦੀ ਟਿੱਪਣੀ ਕੀਤੀ ਸੀ। ਠੀਕ ਹੈ ਜੀ।
ਠੀਕ ਹੈ।
ਜਿਹੜੀ ਦੇਖੋ, ਜੇ ਪਰਿਵਾਰ ਦੀ ਗੱਲ ਆ ਗਈ, ਬੰਦਾ ਮਰਨ ਮਰਾਨ ਨੂੰ ਤਿਆਰ ਹੋ ਜਾਂਦਾ। ਮੈਂ ਤੇਰਾ ਇੱਕੋ ਗੱਲ ਕੀਤੀ ਸੀ ਬਈ ਉਹਦੇ ਕੋਲੋਂ ਮਾਫੀ ਮੰਗ ਲੈ, ਬਸ, ਮੇਰਾ ਤੇਰੇ ਨਾਲ ਕੋਈ ਰੌਲਾ ਨਹੀਂ।
ਹੂੰ। ਠੀਕ ਹੈ।
ਤੇਰੀ ਮਾਂ ਮੇਰੀ ਮਾਂ, ਗੱਲ ਖਤਮ। ਇਹਨੇ ਫੋਨ ਲਾ ਕੇ ਉਹਦੇ ਕੋਲੋਂ ਸੌਰੀ ਫੀਲ ਕੀਤੀ, ਉਹਨੇ ਨਵਜੀਤ ਨੇ ਵੀ ਅੱਗੋਂ ਆਪਣਾ ਗੁੱਸਾ ਜੋ ਵੀ ਇਹਦੇ ਨਾਲ ਜ਼ਾਹਿਰ ਕਰਕੇ, ਮੈਂ ਵੀ ਉਹਨੂੰ ਰਿਕੁਐਸਟ ਕੀਤੀ, ਮੈਂ ਕਿਹਾ ਕੋਈ ਨਹੀਂ, ਤੇਰਾ ਛੋਟਾ ਭਰਾ ਏ।
ਠੀਕ ਹੈ।
ਤੇ ਅੱਗੇ ਵਾਸਤੇ ਇਹੀ ਇਹਨੂੰ ਬੇਨਤੀ ਕੀਤੀ ਹੈ ਵੀ ਕਦੀ ਵੀ ਕਿਸੇ ਦੀ ਚੁੱਕ ਚ ਆ ਕੇ ਕਿਸੇ ਦੇ ਖਿਲਾਫ ਨਹੀਂ ਬੋਲਣਾ।
ਜੀ। ਠੀਕ ਹੈ।
ਮੈਂ ਇਹ ਨਹੀਂ ਕਹਾਂਗਾ ਮੈਂ ਬਹੁਤ ਦੁੱਧ ਧੋਲਿਆ, ਮੇਰੇ ਮੈਂ ਵੀ ਗਲਤੀਆਂ ਦਾ ਇਨਸਾਨ, ਗਲਤੀਆਂ ਦਾ ਪੁਤਲਾ, ਮੇਰੇ 'ਚ ਵੀ ਗਲ- ਕੋਈ ਕਮੀਆਂ ਹੋਣਗੀਆਂ।
ਜੀ।
ਮੈਂ ਵੀ ਕੋਸ਼ਿਸ਼ ਕਰਾਂਗਾ ਕਿ ਮੈਂ ਇਹਦੇ ਟੌਪਿਕ ਤੇ ਕਦੀ ਗੱਲ ਹੀ ਨਾ ਕਰਾਂ।
ਠੀਕ।
ਮੇਰੀ ਕੋਸ਼ਿਸ਼ ਇਹ ਰਹੇਗੀ ਕਿ ਮੈਂ ਇਸ ਟੌਪਿਕ ਦੇ ਉੱਤੇ ਕਦੀ ਗੱਲ ਹੀ ਨਾ ਕਰਾਂ।
ਪਰ ਬਾਈ ਪਰ ਬਾਈ ਇੱਕ ਮਾਫ ਕਰਨਾ, ਇੱਕੋ ਸਵਾਲ ਹੈ ਕਿ ਬਹੁਤ ਪਹਿਲਾਂ ਤੁਸੀਂ ਇਕੱਠੇ ਰਹੇ ਹੋ, ਫਿਰ ਵਿਵਾਦ ਪੈ ਗਿਆ, ਲੱਗਦਾ ਕੀ ਹੈ ਵੀ ਯਾਰੀ ਦੇ ਵਿੱਚ ਫਿੱਕ ਪੈ ਗਿਆ?
ਬਾਈ ਜੀ, ਬਾਈ ਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜਦੋਂ Honey Sethi ਅਰੈਸਟ ਹੋਇਆ ਸੀ, ਮੇਰੀ ਉੱਥੇ ਕੋਈ ਹੁੱਲੜਬਾਜੀ ਦੇਖੀ ਸੀ ਜਾਂ ਇਹਦੀ ਮੰਮੀ ਦੇ ਨਾਲ ਮੈਂ ਉਲਝਿਆ ਜਾਂ ਮੈਂ ਇਹਦੇ ਚੱਪਲਾਂ ਮਾਰਤੀਆਂ ਜਾਂ ਮੈਂ ਇਹਦੇ ਥੱਪੜ ਮਾਰਤਾ, ਮੈਂ ਕੁਛ ਇਹੋ ਜਿਹੀ ਹਰਕਤ ਕੀਤੀ?
ਜੀ। ਨਹੀਂ, ਉਹਨਾਂ ਨੇ ਉਦੋਂ ਤੁਹਾਡੇ ਤੇ ਕਿਹਾ ਸੀ ਕਿ ਮੈਨੂੰ ਤਾਂ ਕਟਵਾਇਆ ਗਿਆ ਜੀ ਫੜ ਕੇ।
ਭਾਜੀ, ਮੈਂ ਕੌਣ ਹੁੰਦਾ ਕੁਟਵਾਉਣ ਵਾਲਾ? ਜੇ ਪੁਲਿਸ ਨੇ ਕੁੱਟਿਆ ਹੋਏਗਾ ਜਾਂ ਜੇਲ੍ਹ 'ਚ ਕਿਸੇ ਨੇ ਕੁੱਟਿਆ ਹੋਏਗਾ, ਉਹਦੇ ਉੱਤੇ ਕਾਰਵਾਈ ਕਰਾਉਣੀ ਚਾਹੀਦੀ ਹੈ।
ਜੀ।
ਮੇਰੇ ਕੋਈ ਜੇਲ੍ਹਾਂ ਦੇ ਵਿੱਚ ਇੰਨੇ ਵੱਡੇ ਸੈੱਲ ਥੋੜੀ ਨੇ ਭਾਜੀ।
ਹੂੰ।
ਗੱਲ ਹੈ ਜਦੋਂ ਇੱਕ ਮਾਂ ਹੈ, ਤੁਸੀਂ ਮੰਨੋਗੇ, ਤੁਸੀਂ ਯਕੀਨ ਨਹੀਂ ਕਰੋਗੇ, ਮੈਂ ਥਾਣਿਓਂ ਜਦੋਂ ਪੇਸ਼ ਕਰਨ ਲਈ ਮੈਨੂੰ ਲੈ ਕੇ ਚੱਲੇ, ਮੈਂ ਆਪਣੀ ਮਦਰ ਨੂੰ ਉੱਥੋਂ ਫੋਨ ਫੜ ਕੇ ਕਾਲ ਕਰਦਾ ਵੀ ਮੰਮੀ ਤੁਸੀਂ ਕਚਹਿਰੀ ਨਹੀਂ ਆਣਾ, ਸਾਡੀਆਂ ਮਾਵਾਂ ਭੈਣਾਂ ਕਚਹਿਰੀਆਂ ਆਉਂਦੀਆਂ ਨਹੀਂ ਚੰਗਾ ਲੱਗਦੀਆਂ। ਪਰ ਇੱਕ ਮਾਂ ਜਿਹਨੇ ਮੈਨੂੰ ਜਨਮ ਦਿੱਤਾ ਯਾਰ, ਮੈਂ ਉਹਦਾ ਉਹ ਉਹ ਕਹਿੰਦੀ ਮੈਂ ਨਹੀਂ, ਮੈਂ ਆਵਾਂਗੀ। ਯਾਰ ਮਾਂ ਤੇ ਪੁੱਤ ਦਾ ਐਨ- ਕਿਸੇ ਬੰਦੇ ਨੂੰ ਕੀ ਪਤਾ ਮੇਰੀ ਮਾਂ ਨਾਲ ਮੇਰਾ ਕਿੰਨਾ ਕੁ ਪਿਆਰ ਹੈ।
ਜੀ। ਬਿਲਕੁਲ ਬਿਲਕੁਲ।
ਕਿਸੇ ਤੀਜੇ ਬੰਦੇ ਨੂੰ ਕੀ ਪਤਾ? ਉਹ ਨਹੀਂ ਰੁਕਿਆ ਗਿਆ, ਮੇਰੀ ਮਾਂ ਉੱਥੇ ਪਹੁੰਚੀ, ਇਹਨਾਂ ਨੇ ਉੱਥੇ ਹੁੱਲੜਬਾਜੀ ਕੀਤੀ। ਠੀਕ ਹੈ ਯਾਰ, ਆਪਣੇ ਜੇ ਮੇਰੀ ਗੱਲ ਸੁਣੋ, ਸਭ ਤੋਂ ਵੱਡੀ ਤਾਕਤ ਹੁੰਦੀ ਪਰਿਵਾਰ। ਤੁਸੀਂ ਪਿਛਲੇ ਦਿਨੀ ਮੇਰੀ ਮਾਂ ਵੀ ਦੇਖੀ, ਮੇਰਾ ਬਾਪ ਵੀ ਦੇਖਿਆ, ਮੇਰਾ ਭਰਾ ਵੀ ਦੇਖਿਆ, ਇਹੀ ਮੇਰੀ ਸਭ ਤੋਂ ਵੱਡੀ ਤਾਕਤ ਹੈ।
ਜੀ। ਜੀ। ਹੂੰ।
ਇਹ ਬਹੁਤ ਵੱਡੀ ਤਾਕਤ ਹੁੰਦੀ ਹੈ। ਇੱਥੇ ਲੋਕੀ ਕਿ ਤੁਸੀਂ ਪਿਛਲੇ ਦਿਨੀ ਪਿਛਲੇ ਦਿਨੀ ਕੀ ਦੇਖਿਆ ਸੋਸ਼ਲ ਮੀਡੀਆ ਤੇ?
ਨਹੀਂ, ਪਰ ਪਰ ਬਾਈ ਲੱਗਦਾ ਹੈਗਾ, ਲੱਗਦਾ ਜੀ ਜੀ
ਸੱਕੇ ਭਰਾ ਇੱਕ ਦੂਜੇ ਤੇ ਗੋਲੀਆਂ ਚਲਾ ਰਹੇ ਆ, ਦੇਖਿਆ?
ਹਾਂ ਜੀ।
ਮੈਂ ਨਾਮ ਨਹੀਂ ਲਵਾਂਗਾ ਕਿਸੇ ਸਾਬਕਾ ਐਮਐਲਏ ਦੇ ਉੱਪਰ ਗੋਲੀ ਚੱਲੀ, ਸਕੇ ਭਰਾ ਇੱਕ ਦੂਜੇ ਤੇ ਫਾਇਰਿੰਗ ਕਰ ਰਹੇ ਆ। ਮੇਰੀ ਸਭ ਤੋਂ ਵੱਡੀ ਤਾਕਤ ਆ ਮੇਰਾ ਪਰਿਵਾਰ, ਮੇਰੇ ਮਾਂ, ਮੇਰੇ ਬਾਪ, ਮੇਰਾ ਭਰਾ ਮੇਰੇ ਨਾਲ ਚੱਟਾਨ ਵਾਂਗੂ ਖੜੇ ਆ।
ਹੂੰ
ਅਸੀਂ ਘਰ ਦੇ ਚਾਰ ਜੀ ਆ, ਚਾਰੋਂ ਇੱਕ ਦੂਜੇ ਨਾਲ ਬਾਵਾਂ ਨੇ ਅਸੀਂ।
ਜੀ।
ਬਸ ਮੇਰਾ ਜੋ ਗਿਲਾ ਸੀ, ਦੇਖੋ ਨਵਜੀਤ ਹੈ, ਮੈਂ ਨਾ ਉਹਨੂੰ ਪੂਰੀ ਜ਼ਿੰਦਗੀ ਛੱਡਾਂ, ਜਿੰਦੇ ਜਿਹਨੇ ਮੇਰੇ ਪਿੱਛੇ ਗੋਲੀ ਖਾ ਲਈ, ਹੋਰ ਕੀ ਕਰ ਲਵੇ ਉਹ, ਦੱਸੋ ਮੈਨੂੰ।
ਪਰ ਬਾਈ ਚਲੋ ਮਾਫ ਕਰਨਾ, ਤੁਹਾਡੀਆਂ ਨਿੱਜੀ ਗੱਲਾਂ ਨੇ, ਪਰ ਮੈਨੂੰ ਲੱਗਦੀ ਤੁਹਾਡਾ ਪਰਿਵਾਰਕ ਜਿਹੜਾ ਸੀਗਾ ਸਿਸਟਮ, ਲੱਗਦਾ ਹੈਗਾ ਵੀ ਇਹ ਸਾਰੀਆਂ ਚੀਜ਼ਾਂ ਤੁਸੀਂ ਕਿਹਾ ਵੀ ਮੈਂ ਛੱਡ ਨਹੀਂ ਸਕਦਾ, ਫਿਰ ਤੁਸੀਂ ਮੈਨੂੰ ਲੱਗਦੀ ਵਿਆਹ ਦੇ ਬੰਧਨ ਦੇ ਵਿੱਚ ਵੀ ਬੱਝੇ ਸੀ।
ਭਾਜੀ ਮੇਰਾ ਡਿਵੋਰਸ ਲੱਗਿਆ ਹੋਇਆ, ਸਾਰੀ ਪਬਲਿਕ ਨੂੰ ਪਤਾ, ਮੈਂ ਖੁੱਲੀ ਕਿਤਾਬ ਆ।
ਜੀ।
ਮੇਰਾ ਡਿਵੋਰਸ ਲੱਗਿਆ ਹੋਇਆ, ਮੈਨੂੰ ਮੇਰੇ ਹਿਸਾਬ ਨਾਲ ਮੈਂ ਰਜਾਮੰਦੀ ਨਾਲ ਹੀ ਸਾਰਾ ਕੁਝ ਹੋ ਜਾਣਾ, ਮੈਨੂੰ ਕੋਈ ਕਿਸੇ ਦੀ ਟੈਨਸ਼ਨ ਨਹੀਂ, ਠੀਕ ਹੈ ਨਾ? ਇੱਕ ਬੰਦਾ ਆਪਣੇ ਪਿੱਛੇ ਜਾਨ ਦੇਣ ਤੱਕ ਜਾਵੇ, ਅਸੀਂ ਉਹਨੂੰ ਅੱਧ ਬਾਟੇ ਛੱਡ ਕੇ ਚੱਲ ਜਾਈਏ, ਦੱਸੋ? ਜੇ ਅੱਜ ਉਹਦੇ ਗੋਲੀ ਲੱਗੀ ਏ ਜਾਂ ਉਹਦੀ ਸਿਹਤ ਠੀਕ ਨਹੀਂ ਹੈਗੀ, ਮੈਂ ਭਾਜੀ ਅਠਾਈ ਤੋਂ ਤੀਹ ਲੱਖ ਰੁਪਈਆ ਪੱਕੇ ਦਾ ਲਾ ਚੁੱਕਾ ਉਹਦੇ ਇਲਾਜ ਤੇ।
ਲੱਗਦਾ ਹੈ ਵੀ ਜਿਹੜੀ ਤੁਸੀਂ ਪਿੱਛੇ ਤੁਹਾਡੇ ਤੇ ਵੀ ਇਹ ਇਲਜ਼ਾਮ ਲੱਗੇ ਨੇ ਕਿ ਹਨੀ ਦੀ ਗੱਡੀ ਦੀ ਭੰਨ ਤੋੜ ਹੋਈ ਹੈ, ਇਹ ਸਾਰਾ ਕੁਝ ਹੋਇਆ ਹੈ, ਇਹਦੇ ਪਿੱਛੇ ਕਿੰਨੀਆਂ ਕੁ ਸੱਚਾਈਆਂ ਨੇ, ਕਿਉਂਕਿ ਤੁਹਾਡੇ ਤੇ ਵੀ ਬਹੁਤ ਉਂਗਲਾਂ ਉੱਠੀਆਂ।
ਭਾਜੀ ਮੈਂ ਪਹਿਲੇ ਵੀ ਇਹ ਗੱਲ ਦੱਸੀ, ਮੈਂ ਨਾ ਕੋਈ ਭੰਨਤੋੜ ਕੀਤੀ ਹੈ। ਜੇ ਭੰਨਤੋੜ ਹੋਈ ਹੁੰਦੀ, ਹੰਨੀ ਮੇਰੇ ਸਾਹਮਣੇ ਬੈਠਾ ਹੁੰਦਾ। ਸਾਰੀਆਂ ਗੱਲਾਂ ਉਹਦੇ ਨਾਲ ਕਲੀਅਰ ਹੋਈਆਂ, ਉਹਨੇ ਆਪ ਐਡਮਿਟ ਕੀਤਾ ਵੀ ਇਹ ਰੋਂਗ ਸਾਈਡ ਤੋਂ ਆ ਰਿਹਾ ਸੀਗਾ। ਚਲੋ ਉਹਨੇ ਆਪ ਹੀ ਐਸਐਚਓ ਸਾਹਿਬ ਨੂੰ ਜਾਣਕਾਰੀ ਦਿੱਤੀ ਹੈ ਵੀ ਮੈਂ ਆਪਣਾ ਕੇਸ ਵਾਪਸ ਲੈਣਾ।
ਠੀਕ ਹੈ।
ਚਲੋ ਇਹ ਤਾਂ ਅੰਦਰਲੀਆਂ ਗੱਲਾਂ, ਕੋਈ ਚੱਕਰ ਨਹੀਂ ਇਹ ਚ। ਮੇਨ ਗੱਲਾਂ ਸੀਗੀਆਂ ਵੀ ਜਿਹੜੀਆਂ ਉਹ ਦੇਖੋ, ਕਦੀ ਜਿਵੇਂ ਕੋਈ ਬੰਦਾ ਅਰੈਸਟ ਹੋ ਜਾਂਦਾ, ਦੂਜੇ ਬੰਦੇ ਨੂੰ ਵਹਿਮ ਹੋ ਜਾਂਦਾ ਕਿ ਪਤਾ ਨਹੀਂ ਇਹਨੇ ਦੋ ਸਾਲ ਬਾਹਰ ਹੀ ਨਹੀਂ ਆਣਾ। ਤੁਹਾਡੇ ਸਾਹਮਣੇ ਦੋ ਤਿੰਨ ਦਿਨਾਂ ਵਿੱਚ ਮਾਨਯੋਗ ਅਦਾਲਤ ਨੇ ਮੈਨੂੰ ਬੇਲ ਦਿੱਤੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ।
ਜੀ।
ਔਰ ਮੈਂ ਤੁਹਾਨੂੰ ਕੇਸ ਵੀ ਜਿੱਤਾਂਗੇ ਅਸੀਂ ਪਰਮਾਤਮਾ ਦੀ ਕਿਰਪਾ ਦੇ ਨਾਲ।
ਠੀਕ ਹੈ। ਠੀਕ ਹੈ।
ਬਾਕੀ ਮੈਂ ਕੇਸ ਸੰਬੰਧੀ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ ਕਿਉਂਕਿ ਮਾਨਯੋਗ ਅਦਾਲਤ ਨੇ ਸਾਨੂੰ ਮਨਾ ਕੀਤਾ ਹੋਇਆ। ਬਾਕੀ ਜਿਹੜਾ ਇਹ ਫੈਸਲਾ ਹੋਇਆ, ਜਿਹੜਾ ਰਾਜੀਨਾਮਾ ਹੋਇਆ, ਸਿਆਣੇ ਬੰਦੇ ਸੰਦੀਪ ਬਾਈ ਤੇ ਰਿੱਕੀ ਬਾਈ ਸਾਰਿਆਂ ਦੀ ਸਾਰੇ ਵਿੱਚ ਪੈ ਗਏ ਸੀ, ਫਿਰ ਇਹ ਕਰਨਾ ਹੀ ਪੈਣਾ ਸੀ ਭਾਜੀ।
ਜੀ ਨਹੀਂ, ਪਰ ਬਾਈ ਲੱਗਦਾ ਕਿੰਨੇ ਕੁ ਦਿਨ ਟਿਕੂਗਾ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਸੋਸ਼ਲ ਮੀਡੀਆ ਤੇ
ਭਾਜੀ ਮੈਂ ਬੋਲੂੰਗਾ ਹੀ ਨਹੀਂ ਯਾਰ, ਜੇ ਬੋਲੇਗਾ ਵੀ ਨਾ ਹੁਣ, ਪਹਿਲੀ ਗੱਲ ਤਾਂ ਮੈਨੂੰ ਨਹੀਂ ਲੱਗਦਾ ਜੇ ਸਿਆਣਾ ਹੋਏਗਾ ਤੇ ਬੋਲੇਗਾ।
ਜੀ
ਜੇ ਬੋਲੂਗਾ ਤੇ ਮੈਂ ਰਿੱਕੀ ਬਾਈ ਨਾਲ ਗੱਲ ਕਰਾਂਗਾ, ਸੰਦੀਪ ਬਾਈ ਨਾਲ, ਮੈਂ ਇਹਦੇ ਖਿਲਾਫ ਨਹੀਂ ਬੋਲਣਾ, ਠੀਕ ਹੈ? ਕਿਉਂਕਿ ਮੈਨੂੰ ਘੁੰਮਣ ਬ੍ਰਦਰਸ ਨੇ ਵੀ ਮਨਾ ਕੀਤਾ ਵੀ ਤੂੰ ਇਹਦੇ ਖਿਲਾਫ ਨਹੀਂ ਬੋਲਣਾ, ਗੱਲ ਖਤਮ ਆ।
ਨਹੀਂ ਲੱਗਦਾ ਲੱਗਦਾ ਹੈਗਾ, ਕਿਉਂਕਿ ਪ੍ਰਿੰਕਲ ਬਾਰੇ ਇਹ ਆ ਵੀ ਪ੍ਰਿੰਕਲ ਦਾ ਹਾਜ਼ਮਾ ਬਹੁਤ ਥੋੜਾ ਛੇਤੀ ਹੀ ਗਰਮ ਹੋ ਜਾਂਦਾ, ਇਸ ਵਾਰੀ ਨਰਮ ਰਹੋਗੇ ਫਿਰ?
ਮੈਂ ਉਹਨਾਂ ਨੂੰ ਪ੍ਰੋਮਿਸ ਕੀਤਾ। ਭਾਜੀ ਗੱਲ ਪਤਾ ਕੀ ਹੈ ਵੀ ਜਦੋਂ ਸਿਆਣੇ ਬੰਦੇ ਵਿੱਚ ਪੈ ਜਾਣ ਨਾ, ਉਹਨਾਂ ਦਾ ਵੀ ਕਹਿਣਾ ਮੰਨਣਾ ਪੈਂਦਾ।
ਜੀ ਠੀਕ
ਜਦ ਸਟ੍ਰਿਕਟਲੀ ਮੈਨੂੰ ਆਰਡਰ ਕੀਤੇ ਆ ਕੜਵਲ ਸਾਹਿਬ ਨੇ ਵੀ, ਘੁੰਮਣ ਸਾਹਿਬ ਨੇ ਵੀ, ਸੰਦੀਪ ਵੀਰੇ ਨੇ ਵੀ, ਰਿੱਕੀ ਬਾਈ ਨੇ ਵੀ, ਜੇ ਹੰਨੀ ਕੋਈ ਅੱਗੋਂ ਪਹਿਲ ਕਰੇਗਾ ਤਾਂ ਮੈਂ ਪਹਿਲਾਂ ਮੇਰਾ ਫਰਜ਼ ਹੋਏਗਾ ਉਹਨਾਂ ਨੂੰ ਦੱਸਣਾ, ਦੂਜਾ ਮੇਰਾ ਹੋਏਗਾ ਮੈਂ ਕਾਨੂੰਨੀ ਕਾਰਵਾਈ ਕਰਾਉਂਗਾ।
ਠੀਕ ਹੈ।
ਮੈਂ ਹੁਣ ਮੇਰਾ ਤੁਹਾਡੇ ਨਾਲ ਪ੍ਰੋਮਿਸ ਰਿਹਾ ਹੈ ਚੈਨਲ ਦੇ ਉੱਤੇ, ਮੈਂ ਇਹਦੇ ਖਿਲਾਫ ਇੱਕ ਲਫ਼ਜ਼ ਨਹੀਂ ਜੇ ਬੋਲਣਾ।
ਜੀ। ਅੱਛਾ, ਪਰਿਵਾਰ ਦੇ ਵਿੱਚ ਵੀ ਕੋਈ ਇੰਟਰਫੇਅਰ ਨਹੀਂ ਕਰੋਗੇ? ਕਿਉਂਕਿ ਅਕਸਰ ਹਨੀ ਦੇ ਇਲਜ਼ਾਮ ਇਹੀ ਤੁਹਾਡੇ।
ਬਿਲਕੁਲ ਨਹੀਂ ਭਾਜੀ। ਭਾਜੀ ਇਹਦੀ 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 ਵਾਈਫ ਨਾਲ ਸਾਡੀ ਰਿਸ਼ਤੇਦਾਰੀ ਹੈ, ਉਹ ਜੱਗ ਜ਼ਾਹਿਰ ਹੈ, ਕੋਈ ਗੱਲ ਲੁਕੀ ਨਹੀਂ ਹੋਈ, ਠੀਕ ਹੈ।
ਜੀ।
ਮੈਂ ਲਾਸਟ ਜਦੋਂ ਇਹਦਾ ਘਰ ਵੀ ਵਸਾਇਆ, ਕਦੀ ਇਹਨੂੰ ਚੈਨਲ ਤੇ ਬੁਲਾ ਕੇ ਪੁੱਛਿਓ ਕਿੰਨੇ ਵਸਾਇਆ।
ਠੀਕ ਹੈ।
ਜਦੋਂ ਮੈਨੂੰ ਕਿਸੇ ਕੇਸ ਦੇ ਵਿੱਚ ਮੰਨ ਲਓ ਕਿਸੇ ਫੇਕ ਕੇਸ ਜੋ ਵੀ ਮੈਨੂੰ ਅਰੈਸਟ ਪੈ ਗਈ, ਇਹਨੂੰ ਆ ਕੇ ਬੋਲਣਾ ਹੀ ਨਹੀਂ ਚਾਹੀਦਾ ਸੀ। ਚਲੋ ਛੋਟਾ ਸਿਆਣਾ ਨਹੀਂ ਹੈਗਾ ਇੰਨਾ, ਕਿਸੇ ਨੇ ਗੱਲਾਂ 'ਚ ਲਾ ਲਿਆ ਹੋਣਾ, ਬੁਲਵਾਤਾ ਹੋਣਾ, ਕੋਈ ਗੱਲ ਨਹੀਂ, ਅਗਲੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਸਾਡੇ ਲਈ ਬਹੁਤ ਵੱਡੀ ਗੱਲ ਆ।
ਠੀਕ ਹੈ। ਹੁਣ ਹੁਣ ਲੱਗਦਾ ਹੈਗਾ ਕਿ ਜਿਹੜਾ ਇਹ ਵਿਵਾਦ ਆ, ਜਿਹੜਾ ਲੁਧਿਆਣੇ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਜੰਗ ਕਹਿ ਸਕਦੇ ਆ ਲੁਧਿਆਣੇ ਦੀ, ਕਿਉਂਕਿ ਮੈਂ ਅਕਸਰ ਇੰਟਰਵਿਊ ਦੇ ਵਿੱਚ ਦੋਹਾਂ ਹਨੀ ਨੂੰ ਵੀ ਇਹੀ ਗੱਲ ਕਹੀ ਸੀਗੀ ਕਿ ਲੁਧਿਆਣੇ ਨੂੰ ਜੰਗ ਦਾ ਮੈਦਾਨ ਨਾ ਬਣਾਈਏ, ਪੰਜਾਬ 'ਚ ਹੋਰ ਬੜੇ ਮੁੱਦੇ ਨੇ।
ਬਿਲਕੁਲ, ਪੰਜਾਬ 'ਚ ਬੜੇ ਵੱਡੇ ਮੁੱਦੇ ਦੇਖੋ, ਪੰਜਾਬ ਪਹਿਲੇ ਤਾਂ ਹੜ੍ਹਾਂ ਨਾਲ ਜੂਝ ਰਿਹਾ, ਦੂਜੇ ਪਾਸੇ ਭਾਈ ਸੰਦੀਪ ਸੰਨੀ ਵਾਲਾ ਕਿੰਨਾ ਵੱਡਾ ਮੁੱਦਾ ਹੈ, ਤਿੰਨ ਕਛਹਿਰੇ ਖੂਨ ਨਾਲ ਭਰ ਗਏ।
ਜੀ।
ਤੁਸੀਂ ਦੱਸੋ, ਰੂਹ ਕੰਬਦੀ ਹੈ, ਰੂਹ ਕੰਬਦੀ ਹੈ। ਮੈਨੂੰ ਤਾਂ ਨਾ ਜਦੋਂ ਘੁੰਮਣ ਬ੍ਰਦਰਜ਼ ਦੇ ਮੂੰਹੋਂ ਮੈਂ ਭਾਈ ਸੰਦੀਪ ਸੰਨੀ ਵਾਲਾ ਕੇਸ ਸੁਣਿਆ, ਤੁਸੀਂ ਯਕੀਨ ਮੰਨਿਓ ਮੇਰਾ ਤਾਂ ਯਾਰ ਦੁੱਖ ਹੀ ਭੁੱਲ ਗਿਆ ਯਾਰ, ਦੁਨੀਆ ਨੂੰ ਕਿੰਨੇ ਦੁੱਖ ਹੈ ਯਾਰ ਭਾਜੀ।
ਜੀ। ਹੂੰ। ਬਿਲਕੁਲ।
ਤੁਸੀਂ ਮੰਨੋਗੇ ਮੈਂ ਰੋਇਆ, ਮੇਰਾ ਰੋਣਾ ਨਿਕਲ ਗਿਆ, ਮੈਂ ਇਕੱਲਾ ਬੈੱਡ ਤੇ ਬੈਠਾ ਸੀ, ਮੇਰਾ ਰੋਣਾ ਨਿਕਲ ਗਿਆ ਵੀ ਯਾਰ ਕਿਆ ਤਸ਼ੱਦਦ ਹੋਇਆ ਸਾਡੇ ਯਾਰ ਕੌਮੀ ਯੋਧੇ ਨਾਲ।
ਹੂੰ। ਠੀਕ ਹੈ। ਨਹੀਂ, ਪਰ ਲੱਗਦਾ ਬਾਈ ਖੌਫ ਖਤਮ ਹੋ ਗਿਆ, ਕਿਉਂਕਿ ਸਿਆਣੇ ਕਹਿੰਦੇ ਹੁੰਦੇ ਨੇ ਕਿ ਜਦੋਂ ਮਤਲਬ ਦੁਨੀਆ ਦੇ ਲਈ ਅਸੀਂ ਕਈ ਵਾਰੀ ਇੱਕ ਹੋ ਜਾਂਦੇ ਹਾਂ ਪਰ ਅੰਦਰ ਜ਼ਹਿਰ ਰੱਖਦੇ ਹਾਂ, ਉਹ ਜ਼ਹਿਰ ਖਤਮ ਕਰ।
ਭਾਜੀ ਮੈਂ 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 ਇਹੋ ਜਿਹਾ ਬੰਦਾ ਨਹੀਂ ਹੈਗਾ, ਜੇ ਮੈਂ ਨਾ ਨਿਬੇੜਨੀ ਹੁੰਦੀ ਤਾਂ ਮੈਂ ਇਹਨੂੰ ਕਹਿਤਾ ਸੀ ਮੈਂ ਨਹੀਂ ਨਿਬੇੜਨੀ, ਜੇ ਮੈਂ ਨਿਬੇੜੀ ਹੈ ਤਾਂ ਦਿਲੋਂ ਨਿਬੇੜੀ ਹੈ। ਮੇਰੇ ਮਨ 'ਚ ਇੱਕੋ ਗੁੱਸਾ ਸੀ, ਮੈਂ ਉਹਨੂੰ ਇੱਕੋ ਗੱਲ ਕਹੀ, ਮੇਰੇ ਮਾਂ-ਬਾਪ ਤੇ ਖਾਸ ਤੌਰ ਤੇ ਨਵਜੀਤ ਜਿੰਦੇ ਬਾਰੇ ਗਲਤ ਟਿੱਪਣੀ ਤੂੰ ਕੀਤੀ ਹੈ, ਬਈ ਇਹਨਾਂ ਤੋਂ ਮਾਫੀ ਮੰਗ। ਅਗਲੇ ਨੇ ਮੇਰਾ ਕਹਿਣਾ ਨਹੀਂ ਮੁੜਿਆ, ਠੀਕ ਹੈ, ਜੇ ਅਗਲੇ ਨੇ ਵੱਡਾਪਨ ਦਿਖਾਇਆ ਮਾਫੀ ਮੰਗ ਕੇ ਤੇ ਮਾਫ ਕਰਨ ਵਾਲਾ ਜ਼ਿਆਦਾ ਵੱਡਾ ਹੁੰਦਾ, ਆਪਾਂ ਵੀ ਛੋਟਾ ਭਰਾ ਬਣਾ ਕੇ ਰੱਖਾਂਗੇ, ਏਦਾਂ ਦੀ ਤੁਹਾਡੇ ਮਨ 'ਚ ਕੋਈ ਗੱਲ
ਨਹੀਂ, ਕੋਈ ਰਿਕਾਰਡਿੰਗ ਤਾਂ ਨਹੀਂ ਕੋਈ ਮਾਫੀ ਵਾਲੀ ਕਰੀ? ਕਿਉਂਕਿ ਬਾਅਦ ਦੇ ਵਿੱਚ ਪ੍ਰਿੰਕਲ ਬਾਰੇ ਇਹੀ ਆ ਵੀ ਉਹ ਵੀਡੀਓ ਬਹੁਤ ਬਣਾ ਕੇ ਰੱਖ ਲੈਂਦਾ।
ਨਹੀਂ। ਨਹੀਂ ਭਾਜੀ, ਨਹੀਂ ਨਹੀਂ ਭਾਜੀ ਤੁਸੀਂ ਮੰਨੋ, ਨਹੀਂ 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 ਭਾਜੀ, ਜੇ ਮੈਂ ਵੀਡੀਓ ਬਣਾ ਕੇ ਰੱਖਦਾ, ਮੇਰੇ ਫੋਨ ਸੀਏ ਵਾਲਿਆਂ ਨੇ ਜਦੋਂ ਮੈਨੂੰ ਫੜਿਆ ਸੀ ਸਾਰੇ ਚੈੱਕ ਕੀਤੇ, ਕੱਖ ਨਹੀਂ ਜੇ ਨਿਕਲਿਆ। ਲੋਕਾਂ ਬਾਰੇ ਮੈਂ ਤਾਂ ਕਹਿੰਦਾ ਦੋ ਦਿਨ ਰੱਖ ਲਿਆ ਨਾ, ਸਾਰਾ ਕੁਝ ਕਲੀਅਰ ਹੋ ਗਿਆ ਨਾ। ਇੰਨੇ ਚਿਰ ਦਾ ਰੌਲਾ ਪਈ ਜਾਂਦਾ ਸੀ, ਇਹਦੇ ਕੋਲ ਆਹ ਹੁੰਦਾ ਉਹ ਹੁੰਦਾ, ਕੀ ਨਿਕਲਿਆ ਦੱਸੋ?
ਜੀ।
ਨਾ ਮੈਨੂੰ ਕੋਈ ਅੱਜ ਤੱਕ ਕੁੜੀਆਂ ਲੱਭੀਆਂ, ਨਾ ਮੈਨੂੰ ਅੱਜ ਤੱਕ ਕੋਈ ਗੱਡੀਆਂ ਲੱਭੀਆਂ, ਨਾ ਕੋਈ ਬੰਦੇ ਲੱਭੇ ਆ ਜਿਹੜੇ ਬਲੈਕਮੇਲ ਹੋਏ, ਨਾ ਕੋਈ ਨਹਿਰ ਲੱਭੀ ਹੈ ਜਿਨ੍ਹਾਂ ਨੇ ਛਾਲ ਮਾਰ ਕੇ ਮਰ ਗਏ ਹੋਣ।
ਠੀਕ ਹੈ।
ਸੋ ਜਿਹੜੀਆਂ ਹਵਾ ਦੀਆਂ ਗੱਲਾਂ ਭਾਜੀ ਸਾਰੀਆਂ ਹਵਾਈ 'ਚ ਹੀ ਰਹਿ ਗਈਆਂ।
ਨਹੀਂ, ਉਹ ਭੁੱਲ ਗਏ ਸਾਰੇ, ਤੁਸੀਂ ਅਕਸਰ ਜਿਹੜਾ ਗੱਲਾਂ ਕਰੀਆਂ ਪਟਾਕਿਆਂ ਵਾਲੀਆਂ।
ਭਾਜੀ ਕੋਈ ਗੱਲ ਨਹੀਂ, ਵੱਡਾ ਜਿਹੜਾ ਬੰਦਾ ਮਾਫ ਕਰਦਾ ਨਾ ਬਹੁਤ ਵੱਡਾ ਹੁੰਦਾ।
ਜੀ।
ਉਹਨੂੰ ਵੀ ਮੈਂ ਬਹੁਤ ਸਿਆਣੀਆਂ ਗੱਲਾਂ ਸਮਝਾਈਆਂ, ਮੈਂ ਕਿਹਾ ਕੱਲ ਨੂੰ ਅਸੀਂ ਤੇਰੀ ਬੇਲ ਕੈਂਸਲ ਕਰਾ ਦਾਂਗੇ, ਤੂੰ ਅੰਦਰ ਪਟਾਕੇ ਚਲਾ ਕੇ ਮੈਨੂੰ ਕੀ ਮਿਲ ਜੂਗਾ, ਇਹਨਾਂ ਦਾਨੀ ਹੈ ਉਹ ਸ਼ਾਹ ਸਮਝਾਇਆ ਉਹਨੂੰ, ਉਹਨੇ ਆਪਣੀ ਗਲਤੀ ਦਾ ਅਹਿਸਾਸ ਕੀਤਾ ਭਾਜੀ।
ਹੂੰ। ਜੀ। ਜੀ। ਠੀਕ ਹੈ।
ਉਹ ਕਹਿੰਦਾ ਮੈਨੂੰ ਏਦਾਂ ਨਹੀਂ ਕਰਨਾ ਚਾਹੀਦਾ ਸੀਗਾ, ਇਹ ਸਿਆਣੀ ਗੱਲ ਨਹੀਂ ਹੈਗੀ।
ਹੂੰ।
ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ, ਸੂਈ ਪਤਾ ਨਹੀਂ ਕਿੱਥੇ ਆ ਜਾਣੀ ਘੁੰਮ ਕੇ।
ਨਹੀਂ, ਹੁਣ ਹੁਣ ਤੁਹਾਡੇ, ਮਾਫ ਕਰਨਾ, ਹੁਣ ਤੁਹਾਡੇ ਸ਼ੂਜ਼ ਦਾ ਜਿਹੜੀ ਹੱਟ ਆ ਨਵੀਂ, ਉਹਦਾ ਉਦਘਾਟਨ ਹੋਣਾ, ਉੱਥੇ ਵੀ ਇਕੱਠੇ ਹੋਵੋਗੇ?
ਅਸੀਂ ਵੀ ਕਦੀ ਇਹੀ ਕਹਿੰਦੇ ਆ ਕਦੀ।
ਦੋ ਸੌ ਪਰਸੈਂਟ ਘੁੰਮਣ ਬ੍ਰਦਰਸ, ਸੰਦੀਪ ਬਾਈ, ਅਲੀ ਮੰਗਟ, ਰਿੱਕੀ ਬਾਈ ਸਾਰੇ ਉਦਘਾਟਨ ਕਰਨਗੇ, ਹੰਨੀ ਜ਼ਰੂਰ ਪਹੁੰਚੇਗਾ ਉੱਥੇ, ਪ੍ਰੋਮਿਸ ਕਰਕੇ ਗਿਆ।
ਠੀਕ ਹੈ। ਨਹੀਂ ਲੱਗਦਾ ਲੋਕਾਂ ਨੂੰ ਲੋਕਾਂ ਨੂੰ ਕਿਤੇ ਟ੍ਰਿਕ ਤਾਂ ਨਹੀਂ ਵੀ ਪ੍ਰਿੰਕਲ ਨੇ ਆਪਣੀ ਦੁਕਾਨ ਨੂੰ ਚਲਾਉਣ ਦੇ ਲਈ ਕਿਤੇ ਇਹਨੂੰ ਐਸੋਸੀਏਟ ਕਰ?
ਨਹੀਂ ਭਾਜੀ, ਮੈਂ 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 ਦੇਖੋ ਮੇਰੀ ਗੱਲ, ਮੈਂ ਰਾਜੀਨਾਮੇ ਦੀ ਕੋਈ ਗੱਲ ਨਹੀਂ ਸੀ ਕੀਤੀ। ਰਿੱਕੀ ਭਾਜੀ ਮੇਰਾ ਵੱਡਾ ਭਰਾ ਹੈ, ਉਹਨੇ ਮੈਨੂੰ ਫੋਨ ਕੀਤਾ
ਜੀ
ਆਇਆ ਹੋਇਆ, ਇਹ ਨਿਬੇੜਨਾ ਤੇ ਨਿਬੇੜਨਾ, ਠੀਕ ਹੈ।
ਜੀ
ਆਪਾਂ ਗੱਡੀ ਚੱਕੀ ਉਹਦੇ ਕੋਲ ਚਲੇ ਗਏ। ਉਹ ਵੱਡਾ ਭਰਾ ਹੈ, ਜਦੋਂ ਕੋਈ ਵੱਡਾ ਭਰਾ।
ਜੀ
ਹਾਂ, ਮੈਂ ਘਰੋਂ ਤੁਰਨ ਤੋਂ ਪਹਿਲਾਂ ਇੱਕ ਸੰਦੀਪ ਬਾਈ ਨੂੰ ਫੋਨ ਜ਼ਰੂਰ ਕਰਕੇ ਗਿਆ, ਮੈਂ ਕਿਹਾ ਵੀਰੇ ਰਿੱਕੀ ਬਾਈ ਦਾ ਫੋਨ ਆਇਆ, ਮੈਂ ਜਾ ਰਿਹਾ ਨਿਬੇੜਨ। ਉਹਨੇ ਮੈਨੂੰ ਇੱਕ ਵਾਰੀ ਵੀ ਨਹੀਂ ਕਿਹਾ, ਕਹਿੰਦਾ ਜਾ ਬੇਟਾ ਨਿਬੇੜ ਆ। ਸਿਆਣੇ ਬੰਦੇ ਸਿਆਣੀ ਗੱਲ ਹੀ ਕਰਦੇ।
ਠੀਕ ਹੈ। ਹੁਣ ਹੁਣ
ਸੰਦੀਪ ਬਾਈ ਨੂੰ ਚੰਗੀਆਂ ਨਹੀਂ,
ਹੁਣ ਹੁਣ ਅਸੀਂ
ਕਿਸੇ ਦੇ ਪਰਿਵਾਰ ਦੇ ਖਿਲਾਫ ਸਖਤ ਬੋਲਣ ਦੇ ਖਿਲਾਫ ਹੈ ਉਹ।
ਹੁਣ ਅਸੀਂ ਇਹ ਉਮੀਦ ਕਰ ਸਕਦੇ ਹਾਂ ਵੀ ਪ੍ਰਿੰਕਲ ਤੇ ਹਨੀ ਦੀ, ਹੁਣ ਅਸੀਂ, ਮਾਫ ਕਰਨਾ, ਆਖਰੀ ਸਵਾਲ ਆ, ਪ੍ਰਿੰਕਲ ਤੇ ਹਨੀ ਦੀ ਹੁਣ ਦੁਬਾਰਾ ਲੜਾਈ ਵਾਲੀ ਗੱਲ ਅਸੀਂ ਕਦੇ ਨਹੀਂ ਸੁਣਾਂਗੇ?
ਸੰਦੀਪ ਵੀਰੇ ਉਹਨਾਂ ਗੱਲਾਂ ਦੇ ਖਿਲਾਫ ਹੈ ਜੇ ਕਿਸੇ ਦੇ ਪਰਿਵਾਰ।
ਨਿਬੜ ਗਈ, ਚੰਗੀ ਗੱਲ ਆ ਵੈਸੇ।
ਦੋ ਸੌ ਪਰਸੈਂਟ ਮੇਰੇ ਵੱਲੋਂ ਨਹੀਂ ਸੁਣੋਗੇ ਕਦੀ ਵੀ। ਮੈਂ ਪ੍ਰੋਮਿਸ ਕਰਦਾ ਤੁਹਾਡੇ ਚੈਨਲ ਤੇ, ਜੇ ਹੰਨੀ ਕਿਸੇ ਦੀ ਗੱਲ ਜਾ ਕੇ ਬੋਲੂਗਾ ਵੀ ਤੇ ਮੈਂ ਰਿੱਕੀ ਬਾਈ ਤੇ ਮੈਂ ਇਹਦੇ ਖਿਲਾਫ ਇੱਕ ਲਫ਼ਜ਼ ਨਹੀਂ ਬੋਲਣਾ।